ਕੈਂਸਰ ਦਾ ਫ੍ਰੀ ਕੈਂਪ ਲਾਇਆ ਹੋਇਆ, ਜਿੱਥੇ ਲੋਕ ਲੱਖਾਂ ਰੁਪਈਆ ਇਸ ਬਿਮਾਰੀ ਤੋਂ ਕਮਾ ਰਹੇ ਨੇ, ਉੱਥੇ ਫ੍ਰੀ ਕੈਂਪ ਲਾਇਆ ਹੋਇਆ।
ਲੀਵਰ ਦਾ ਕੈਂਸਰ ਹੋਵੇ, ਬਲੱਡ ਕੈਂਸਰ ਹੋਵੇ, ਹੱਡੀਆਂ ਦਾ ਹੋਵੇ, ਪੇਟ ਦਾ ਹੋਵੇ, ਕਿਸੇ ਤਰ੍ਹਾਂ ਦਾ ਵੀ ਕੈਂਸਰ ਹੋਵੇ, ਇੱਥੇ ਸੋਲਾਂ ਤਰੀਕ ਤੋਂ ਲੰਗਰ ਚੱਲ ਰਿਹਾ ਹੈ।
ਇਹ ਮੇਰੀ ਛਾਤੀ 'ਚ ਗੱਠ ਸੀਗੀ, ਕੈਂਸਰ ਹੀ ਦੱਸਿਆ ਸੀ ਡਾਕਟਰਾਂ ਨੇ।
ਹੂੰ ਹੂੰ
ਹਾਂਜੀ, ਤੇ ਉਹ ਅਸੀਂ ਦਵਾਈ ਲੈਣ ਆਏ ਸੀ। ਸਾਨੂੰ ਉੱਥੋਂ ਪਾਣੀਪਤ ਤੋਂ ਹੀ ਕਿਸੇ ਡਾਕਟਰ ਨੇ ਹੀ ਭੇਜਿਆ ਸੀ। ਉਹਨਾਂ ਨੇ ਪਹਿਲੇ ਵੀ ਇੱਥੇ ਦੋ ਤਿੰਨ ਮਰੀਜ਼ ਭੇਜੇ ਨੇ। ਜਿਹੜੀ ਅਸੀਂ ਬਾਅਦ 'ਚ ਪੰਦਰਾਂ ਦਿਨ ਦੀ ਲੈ ਕੇ ਆਏ, ਉਹਦੇ ਨਾਲ ਕਾਫੀ ਫਰਕ ਪਿਆ। ਸਾਰਾ ਸਰੀਰ ਹੀ ਕਾਲਾ ਪੈ ਗਿਆ ਸੀ, ਪੈਰ ਵੀ ਮੇਰੇ ਬਹੁਤ ਕਾਲੇ ਪੈ ਗਏ ਸੀਗੇ।
ਹੂੰ ਪਰ ਹੁਣ ਬਿਲਕੁਲ ਸਹੀ ਹੈ।
ਹਾਂਜੀ। ਹਾਂਜੀ, ਹੁਣ ਬਿਲਕੁਲ ਸਹੀ ਹੈ।
ਤੇ ਕਈ ਤਾਂ ਕਹਿੰਦੇ ਅਸੀਂ ਪਹਿਲੀ ਵਾਰ ਆਏ, ਸਾਨੂੰ ਇੰਨਾ ਕੁ ਯਕੀਨ ਹੈ। ਕੋਈ ਕਹਿੰਦਾ ਮੈਂ ਕੈਥਲ ਤੋਂ ਆਇਆ, ਕੋਈ ਕਹਿੰਦਾ ਮੈਂ ਅ, ਆਪਣਾ ਕਰਨਾਲ ਤੋਂ ਆਇਆ। ਸਾਰੀ ਵੱਖ-ਵੱਖ ਸੰਗਤਾਂ ਦੂਰੋਂ ਦੂਰੋਂ ਆ ਰਹੀਆਂ ਨੇ।
ਹਾਂਜੀ, ਬਹੁਤ ਦੂਰੋਂ ਦੂਰੋਂ ਆ ਰਹੇ ਨੇ ਜੀ। ਮਹਾਰਾਸ਼ਟਰ ਤੋਂ ਆ ਰਹੇ ਨੇ, ਛੱਤੀਸਗੜ੍ਹ ਤੋਂ, ਉੱਤਰਾਖੰਡ ਤੋਂ ਆ ਰਹੇ ਨੇ, ਜੰਮੂ ਕਸ਼ਮੀਰ ਤੋਂ ਆ ਰਹੇ ਨੇ, ਰਾਜਸਥਾਨ ਤੋਂ, ਬਹੁਤ ਦੂਰੋਂ ਦੂਰੋਂ ਆ ਰਹੇ ਨੇ। ਨੇੜਿਓਂ ਜਿਹਨੂੰ ਵੀ ਪਤਾ ਲੱਗਦਾ ਆ ਕੇ ਉਹ ਲਾਹਾ ਲੈ ਰਿਹਾ ਜੀ ਉਰੇ।
ਕਹਿੰਦੇ ਦਵਾਈ ਇੱਥੇ ਕੈਂਸਰ ਦੀ ਫ੍ਰੀ ਦਿੱਤੀ ਜਾ ਰਹੀ ਹੈ।
ਹਾਂਜੀ, ਫ੍ਰੀ ਜੀ।
ਕਿੱਥੋਂ ਆਏ ਤੁਸੀਂ?
ਅਸੀਂ ਜੀ ਮਾਣਕ ਮਾਜਰੇ ਤੋਂ, ਖੰਨੇ ਤੋਂ।
ਖੰਨੇ ਤੋਂ ਆਏ ਹੋ।
ਹਾਂਜੀ।
ਕਹਿੰਦੇ ਨਹੀਂ ਜੀ, ਸਾਡੇ ਤੋਂ ਕੋਈ ਇੱਕ ਰੁਪਈਆ ਵੀ ਨਹੀਂ ਦਿੱਤਾ ਗਿਆ। ਜੇਕਰ ਸਾਡੇ ਕੋਲ ਭਾੜਾ ਨਹੀਂ ਹੈਗਾ, ਸਾਨੂੰ ਭਾੜਾ ਵੀ ਦੇ ਰਹੇ ਨਾਲ।
ਬਸ ਕਿਰਪਾ ਮਾਲਕ ਦੇ ਸੱਚੇ ਪਾਤਸ਼ਾਹ ਦੀ। ਅਸੀਂ ਸੰਗਤ ਨੂੰ ਬੇਨਤੀ ਕੀਤੀ ਹੈ ਵੀ ਕਿਥੋਂ ਕਿਰਾਇਆ ਨਹੀਂ ਹੈਗਾ, ਕਿਰਾਇਆ ਲੈ ਕੇ ਜਾਓ। ਆਪ ਜੀ ਦੇ ਜ਼ਰੀਏ ਵੀ, ਆਪਣੀ ਚੈਨਲ ਦੇ ਜ਼ਰੀਏ ਸਾਰੇ ਸੁਨੇਹਾ ਦਿੱਤਾ ਜੀ, ਕੋਈ ਕਿਰਾਇਆ ਨਹੀਂ, ਕਿਰਾਇਆ ਵੀ ਆ ਕੇ ਮੰਗ ਲਓ। ਬਾਕੀ ਹੋਰ ਦਵਾਈਆਂ ਦਿੰਦੇ ਹਾਂ ਇੱਥੇ, ਗਠੀਏ ਦਿੰਦੇ ਹਾਂ, ਜਿਨ੍ਹਾਂ ਦੇ ਭੈਣਾਂ ਦੇ ਟਿਊਬਾਂ ਬੰਦ ਨੇ, ਬੱਚਾਦਾਨੀ 'ਚ ਰਸੌਲੀਆਂ ਨੇ, ਗੋਡਿਆਂ ਦਰਦ ਆ, ਮੋਢਿਆਂ ਦਾ, ਮਾਈਗ੍ਰੇਨ ਆ, ਚਮੜੀ ਰੋਗ ਨੇ, ਉਹਨਾਂ ਦੀ ਅਸੀਂ ਲਾਗਤ ਲੈਂਦੇ ਹਾਂ। ਕੈਂਸਰ ਕਿਸੇ ਵੀ ਤਰ੍ਹਾਂ ਦਾ ਹੋਵੇ, ਫ੍ਰੀ ਦਵਾਈ ਆ। ਇਹ ਆਪਣੇ ਸਾਹਨੇਵਾਲ ਦੇ ਵਿੱਚ ਆ ਜੀ, ਨੇੜੇ ਸਰਕਾਰੀ ਹਸਪੀਟਲ ਅਤੇ ਸਾਹਨੇਵਾਲ ਦੇ ਵਿੱਚ ਸਿਵਲ ਹਸਪੀਟਲ ਆ ਬਿਲਕੁਲ ਨਾਲੇ ਉਹਦੀ ਬੀਹੀ ਦੇ ਵਿੱਚ ਆ ਜੋਗੀਆ ਫਾਰਮੇਸੀ, ਜ਼ਿਲ੍ਹਾ ਲੁਧਿਆਣਾ। ਸਾਹਨੇਵਾਲ ਦੇ ਵਿੱਚ ਬੈਠੇ ਆ ਸਰਕਾਰੀ ਹਸਪੀਟਲ ਦੇ ਕੋਲ ਅਤੇ ਸਵੇਰੇ ਅੱਠ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਬਹਿੰਦੇ ਹਾਂ। ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਤਿੰਨ ਦਿਨ ਨੇ ਸਾਡੇ ਉਰੇ ਮਿਲਣ ਦੇ ਜੀ।
ਫੱਟੇ ਚੱਕ ਤੇਲ, ਉਹ ਕੀ ਚੀਜ਼ ਹੈ, ਇਹਦੇ ਬਾਰੇ ਜਾਣਕਾਰੀ ਦਿਓ ਇੱਕ ਵਾਰੀ।
ਇਹ ਫੱਟੇ ਚੱਕ ਮਹਾਂਪੁਰਸ਼ਾਂ ਨੇ ਉਰੇ ਨਾ ਤੇਲ ਤਿਆਰ ਕੀਤਾ ਹੋਇਆ, ਇਹ ਸੱਤ ਚੌਂਕੜੀ ਤਿਆਰ ਆ।
ਹੂੰ
ਗੋਡੇ ਮਿੱਟੇ, ਗੋਡੇ ਗਿੱਟੇ, ਮੋਢੇ, ਸਰਵਾਈਕਲ, ਕਿਸੇ ਤਰ੍ਹਾਂ ਦਾ ਵੀ ਦਰਦ ਹੋਵੇ, ਆਹ ਤੇਲ ਆ ਜੀ। ਇਹਦਾ ਨਾਮ ਮਹਾਂਪੁਰਸ਼ਾਂ ਨੇ ਰੱਖਿਆ ਫੱਟੇ ਚੱਕ ਤੇਲ। ਇਹ ਦਰਦ ਕਿਤੇ ਵੀ ਲਾ ਦਿਓ, ਗੋਡੇ ਮੋਢਿਆਂ 'ਤੇ ਦਰਦ, ਬਾਲਾ ਕਹਿੰਦਾ ਵੀ ਮੇਰਾ ਦਰਦ ਖਤਮ ਹੋ ਚੱਲਿਆ।
ਤਾਂ ਵੈਦ ਜੀ ਕੋਲੇ ਪਹੁੰਚੇ ਹਾਂ, ਗੱਲਬਾਤ ਕਰਦੇ ਹਾਂ। ਵੈਦ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਆਪ ਜੀ ਦਾ ਸਵਾਗਤ, ਆਪ ਜੀ ਟੀਮ ਦਾ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ, ਧੰਨ ਧੰਨ ਬਾਬਾ ਵੀਰ ਰਮਦਾਸ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਰਵਿਦਾਸ ਜੀ ਮਹਾਰਾਜ, ਧੰਨ ਧੰਨ ਬਾਬਾ ਲੱਖੀ ਸ਼ਾਹ ਵਣਜਾਰਾ ਮਹਾਰਾਜ ਜੀਆਂ ਦਾ ਬੜੀ ਕਿਰਪਾ ਮਿਹਰ ਦਾ ਸਦਕਾ ਆਯੁਰਵੈਦਾ ਜੋਗੀਆ ਫਾਰਮੇਸੀ ਦੇ ਆਪ ਜੀਆਂ ਦਾ ਆਉਣ ਦਾ ਬਹੁਤ ਬਹੁਤ ਸਵਾਗਤ ਪ੍ਰਭੂ ਜੀ।
ਕੈਂਪ ਬੜੇ ਲੱਗਦੇ ਵੇਖੇ ਨੇ, ਕਿਤੇ ਅੱਖਾਂ ਦਾ ਫ੍ਰੀ ਕੈਂਪ ਲੱਗਿਆ ਹੁੰਦਾ, ਕਿਤੇ ਬੀਪੀ ਦਾ ਤੇ ਕਿਤੇ ਸ਼ੂਗਰ ਦਾ, ਪਰ ਇੱਥੇ ਮੈਂ ਦੇਖਦਾ ਜੱਗੋਂ ਤੇਰ੍ਹਵੀਂ ਗੱਲ ਕੀਤੀ ਹੋਈ ਹੈ, ਬਿਲਕੁਲ ਵੱਖਰਾ ਕੀਤਾ ਹੋਇਆ ਵੀ ਜਿਹੜਾ ਕੈਂਸਰ ਦਾ ਫ੍ਰੀ ਕੈਂਪ ਲਾਇਆ ਹੋਇਆ, ਜਿੱਥੇ ਲੋਕ ਲੱਖਾਂ ਰੁਪਈਆ ਇਸ ਬਿਮਾਰੀ ਤੋਂ ਕਮਾ ਰਹੇ ਨੇ, ਉੱਥੇ ਫ੍ਰੀ ਕੈਂਪ ਲਾਇਆ ਹੋਇਆ ਜੀ।
ਗੱਲ ਇਸ ਤਰ੍ਹਾਂ ਵੀ ਭਗਵਾਨ ਆਪਣੀ ਸੇਵਾ ਆਪ ਲੈ ਰਹੇ ਨੇ, ਠੀਕ ਹੈ, ਉਹ ਠੀਕ ਹੈ, ਕਿਉਂਕਿ ਭਗਵਾਨ ਆਪਣੇ ਪਿਆਰਿਆਂ ਤੋਂ, ਆਪਣੇ ਸੇਵਕਾਂ ਦੇ ਕੋਲ ਕੋਈ ਵੱਖਰਾ ਹੀ ਕੌਤਕ ਕਰਾਉਂਦੇ ਨੇ ਸੱਚੇ ਪਾਤਸ਼ਾਹ। ਇਹ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਸੀ, ਕਿਸੇ ਨੂੰ ਆਰਾਮ ਦੇਣ ਵਾਲੇ ਨਹੀਂ ਹੈਗੇ, ਕਿਸੇ ਦਾ ਭਲਾ ਕਰਨ ਵਾਲੇ ਤਾਂ ਮਹਾਰਾਜ ਕਰਾ ਰਿਹਾ। ਬਾਬਾ ਜੀ ਦੀ ਕਿਰਪਾ ਨਾਲ ਕੈਂਸਰ ਦੀ ਜਿਹੜੀ ਮੈਡੀਸਨ ਆ, ਕਿਸੇ ਵੀ ਤਰ੍ਹਾਂ ਦਾ ਕੈਂਸਰ ਹੋਵੇ, ਲੀਵਰ ਦਾ ਕੈਂਸਰ ਹੋਵੇ, ਬਲੱਡ ਕੈਂਸਰ ਹੋਵੇ, ਹੱਡੀਆਂ ਦਾ ਹੋਵੇ, ਪੇਟ ਦਾ ਹੋਵੇ, ਕਿਸੇ ਤਰ੍ਹਾਂ ਦਾ ਵੀ ਕੈਂਸਰ ਹੋਵੇ, ਇੱਥੇ ਸੋਲਾਂ ਤਰੀਕ ਤੋਂ ਲੰਗਰ ਚੱਲ ਰਿਹਾ ਹੈ। ਆਪ ਜੀ ਨੇ ਮਾਧਿਅਮ ਜਿਹੜੀ ਜਿਹੜੀ ਆਪ ਜੀ ਨੇ ਸੰਗਤਾਂ ਨੂੰ ਦੱਸਿਆ, ਸੱਦਾ ਦਿੱਤਾ, ਔਰ ਦੂਰੋਂ ਦੂਰੋਂ ਸੰਗਤਾਂ ਲਾਹਾ ਲੈ ਰਹੀਆਂ ਨੇ ਆ ਕੇ ਜੀ।
ਵੈਦ ਜੀ, ਮੈਂ ਨਾ ਤੁਹਾਡੇ ਕੋਲ ਇੱਥੇ ਆਉਣ ਤੋਂ ਪਹਿਲਾਂ ਬਾਹਰ ਸੰਗਤਾਂ ਨਾਲ ਵੀ ਗੱਲ ਕਰਦਾ ਸੀਗਾ, ਉਹ ਕਹਿੰਦੇ ਨੇ ਵੀ ਸਾਡੇ ਵੀ ਪਹਿਲਾਂ ਕੁਝ ਖੁਰਾਕ ਨਹੀਂ ਸੀ ਲੰਘਦੀ ਅੰਦਰ, ਤਾਂ ਕਹਿੰਦੇ ਹੁਣ ਉਹ ਵੀ ਸ਼ੁਰੂ ਹੋ ਗਈ ਜਦੋਂ ਇੱਥੇ ਆਉਣਾ ਸ਼ੁਰੂ ਕਰਿਆ। ਤੇ ਕਈ ਤਾਂ ਕਹਿੰਦੇ ਅਸੀਂ ਪਹਿਲੀ ਵਾਰ ਆਏ, ਸਾਨੂੰ ਇੰਨਾ ਕੁ ਯਕੀਨ ਹੈ। ਕੋਈ ਕਹਿੰਦਾ ਮੈਂ ਕੈਥਲ ਤੋਂ ਆਇਆ, ਕੋਈ ਕਹਿੰਦਾ ਮੈਂ ਆਪਣਾ ਕਰਨਾਲ ਤੋਂ ਆਇਆ। ਸਾਰੀ ਵੱਖ-ਵੱਖ ਸੰਗਤਾਂ ਦੂਰੋਂ ਦੂਰੋਂ ਆ ਰਹੀਆਂ ਨੇ ਇੱਥੇ।
ਹਾਂਜੀ, ਬਹੁਤ ਦੂਰੋਂ ਦੂਰੋਂ ਆ ਰਹੇ ਨੇ ਜੀ। ਮਹਾਰਾਸ਼ਟਰ ਤੋਂ ਆ ਰਹੇ ਨੇ, ਛੱਤੀਸਗੜ੍ਹ ਤੋਂ, ਉੱਤਰਾਖੰਡ ਤੋਂ ਆ ਰਹੇ ਨੇ, ਜੰਮੂ ਕਸ਼ਮੀਰ ਤੋਂ ਆ ਰਹੇ ਨੇ, ਰਾਜਸਥਾਨ ਤੋਂ, ਬਹੁਤ ਦੂਰੋਂ ਦੂਰੋਂ ਆ ਰਹੇ ਨੇ। ਨੇੜਿਓਂ ਜਿਹਨੂੰ ਵੀ ਪਤਾ ਲੱਗਦਾ ਆ ਕੇ ਉਹ ਲਾਹਾ ਲੈ ਰਿਹਾ ਜੀ ਉਰੇ। ਪਰਮਾਤਮਾ ਦੀ ਕਿਰਪਾ ਦੇਖੋ, ਸੰਗਤ ਆਪ ਆ ਕੇ ਧੰਨਵਾਦ ਕਰਦੀ ਹੈ ਕਿ ਸਭ ਤੋਂ ਪਹਿਲਾਂ ਧੰਨਵਾਦ ਭਗਵਾਨ ਮਹਾਰਾਜਿਆਂ ਦਾ, ਉਹ ਤੁਹਾਨੂੰ ਆਰਾਮ ਦੇ ਰਿਹਾ, ਠੀਕ ਹੈ ਨਾ। ਬਾਕੀ ਕਿਉਂਕਿ ਵੈਦ ਦਾ ਕੰਮ ਕੀ ਹੁੰਦਾ, ਵੈਦ ਨੇ ਕੀ ਦੇਖਣਾ ਹੁੰਦਾ, ਵਾਯੂ ਪਿੱਤ ਕਫ ਦੇਖਣਾ ਹੁੰਦਾ, ਵੀ ਪਿੱਤ ਦੀ ਪ੍ਰਕਿਰਤੀ ਦੇਖਣੀ ਹੁੰਦੀ ਆ। ਪੇਟ ਤੋਂ ਹੀ ਪ੍ਰੋਬਲਮਾਂ ਨੇ। ਜਦੋਂ ਆਪਾਂ ਪੇਟ ਇਹ ਪ੍ਰੋਬਲਮ ਸਮਝ ਕੇ ਪੇਟ ਠੀਕ ਰੱਖਣ ਲੱਗੇ, ਉਹ ਪ੍ਰੋਬਲਮਾਂ ਜਿਵੇਂ ਪੈਦਾ ਹੁੰਦੀਆਂ ਨੇ ਪਿੱਛੇ ਮੁੜਨੀ ਸ਼ੁਰੂ ਹੋ ਜਾਂਦੀਆਂ ਨੇ, ਉਹ ਖਤਮ ਹੋ ਜਾਂਦੀਆਂ ਨੇ। ਜਿਹਨੂੰ ਭੁੱਖ ਨਹੀਂ ਲੱਗਦੀ ਉਹਨੂੰ ਭੁੱਖ ਲੱਗਣ ਲੱਗ ਜਾਂਦੀ ਆ। ਸਰੀਰ ਸਮਝ ਲਓ ਵੀ ਕਸ਼ਟ ਰਹਿੰਦਾ, ਉਹ ਕਸ਼ਟ ਪਰੇ ਹਟਣਾ ਸ਼ੁਰੂ ਹੋ ਜਾਂਦਾ। ਸਿਰਫ ਪਿੱਤ ਤੋਂ, ਪੇਟ ਤੋਂ ਹੀ ਚੱਲਦਾ ਸਾਰਾ ਸਿਸਟਮ ਜੀ।
ਸੰਗਤਾਂ ਤੋਂ ਗੱਲਬਾਤ ਕਰ ਰਹੇ ਸੀ, ਕਹਿੰਦੇ ਕੋਈ ਪੈਸਾ ਨਹੀਂ ਲਿਆ ਜਾ ਰਿਹਾ ਸਾਡੇ ਤੋਂ। ਮੈਂ ਇਹਨੂੰ ਸਪੈਸ਼ਲ ਬਕਾਇਦਾ ਪੁੱਛਿਆ, ਮੈਂ ਕਿਹਾ ਵੀ ਕਿਤੇ ਹੋਰ ਤਰੀਕੇ ਨਾਲ ਕਹਿੰਦੇ ਹੁਣ ਜੀ ਇੱਦਾਂ ਸੇਵਾ ਪਾ ਦਿਓ, ਕਹਿੰਦੇ ਨਹੀਂ ਜੀ ਸਾਡੇ ਤੋਂ ਕੋਈ ਇੱਕ ਰੁਪਈਆ ਵੀ ਨਹੀਂ ਦਿੱਤਾ ਗਿਆ। ਜੇਕਰ ਸਾਡੇ ਕੋਲ ਭਾੜਾ ਨਹੀਂ ਹੈਗਾ, ਸਾਨੂੰ ਭਾੜਾ ਵੀ ਦੇ ਰਹੇ ਨਾਲ।
ਬਸ ਕਿਰਪਾ ਮਾਲਕ ਦੇ ਸੱਚੇ ਪਾਤਸ਼ਾਹ ਦੀ। ਅਸੀਂ ਸੰਗਤ ਨੂੰ ਬੇਨਤੀ ਕੀਤੀ ਹੈ ਵੀ ਕਿਥੋਂ ਕਿਰਾਇਆ ਨਹੀਂ ਹੈਗਾ, ਕਿਰਾਇਆ ਲੈ ਕੇ ਜਾਓ। ਆਪ ਜੀ ਦੇ ਜਰੀਏ ਵੀ, ਆਪਣੀ ਚੈਨਲ ਦੇ ਜਰੀਏ ਸਾਰੇ ਸੁਨੇਹਾ ਦਿੱਤਾ ਜੀ, ਕੋਈ ਕਿਰਾਇਆ ਨਹੀਂ, ਕਿਰਾਇਆ ਵੀ ਆ ਕੇ ਮੰਗ ਲਓ।
ਹੂੰ।
ਕਹਿਣ ਤੋਂ ਮਤਲਬ ਹੈ ਵੀ ਇਹ ਕੈਂਸਰ ਕਿਸੇ ਵੀ ਤਰ੍ਹਾਂ ਦਾ, ਉਹਦੀ ਦਵਾਈ ਬਿਲਕੁਲ ਫ੍ਰੀ ਆ। ਬਾਕੀ ਹੋਰ ਦਵਾਈਆਂ ਦਿੰਦੇ ਆ ਇੱਥੇ, ਗਠੀਏ ਦਿੰਦੇ ਆ, ਜਿਨ੍ਹਾਂ ਦੇ ਭੈਣਾਂ ਦੇ ਟਿਊਬਾਂ ਬੰਦ ਨੇ, ਬੱਚਾਦਾਨੀ 'ਚ ਰਸੌਲੀਆਂ ਨੇ, ਗੋਡਿਆਂ ਦਰਦ ਆ, ਮੋਢਿਆਂ ਦਾ, ਮਾਈਗ੍ਰੇਨ ਆ, ਚਮੜੀ ਰੋਗ ਨੇ, ਉਹਨਾਂ ਦੀ ਅਸੀਂ ਲਾਗਤ ਲੈਂਦੇ ਆ। ਕੈਂਸਰ ਕਿਸੇ ਵੀ ਤਰ੍ਹਾਂ ਦਾ ਹੋਵੇ, ਫ੍ਰੀ ਦਵਾਈ ਆ।
ਦੂਜੀ ਦਵਾਈ ਦੀ ਜੇ ਗੱਲ ਛਿੜੀ ਆ ਨਾ, ਤਾਂ ਇੱਕ ਮੈਂ ਚਰਚਾ ਬੜੀ ਸੁਣੀ ਇੱਥੇ, ਕਹਿੰਦੇ ਫੱਟੇ ਚੱਕ ਤੇਲ, ਉਹ ਕੀ ਚੀਜ਼ ਹੈ, ਇਹਦੇ ਬਾਰੇ ਜਾਣਕਾਰੀ ਦਿਓ ਇੱਕ ਵਾਰੀ।
ਇਹ ਫੱਟੇ ਚੱਕ ਮਹਾਂਪੁਰਸ਼ਾਂ ਨੇ ਉਰੇ ਨਾ ਤੇਲ ਤਿਆਰ ਕੀਤਾ ਹੋਇਆ, ਇਹ ਸੱਤ ਚੌਂਕੜੀ ਤਿਆਰ ਆ।
ਹੂੰ।
ਗੋਡੇ ਮਿੱਟੇ, ਗੋਡੇ ਗਿੱਟੇ, ਮੋਢੇ, ਸਰਵਾਈਕਲ, ਕਿਸੇ ਤਰ੍ਹਾਂ ਦਾ ਵੀ ਦਰਦ ਹੋਵੇ, ਆਹ ਤੇਲ ਆ ਜੀ। ਇਹਦਾ ਨਾਮ ਮਹਾਂਪੁਰਸ਼ਾਂ ਨੇ ਰੱਖਿਆ ਫੱਟੇ ਚੱਕ ਤੇਲ।
ਫੱਟੇ ਚੱਕ ਤੇਲ।
ਇਹ ਦਰਦ ਕਿਤੇ ਵੀ ਲਾ ਦਿਓ, ਗੋਡੇ ਮੋਢਿਆਂ ਤੇ ਦਰਦ, ਬਾਲਾ ਕਹਿੰਦਾ ਵੀ ਮੇਰਾ ਦਰਦ ਖਤਮ ਹੋ ਚੱਲਿਆ। ਇਹ ਤੇਲ ਹੈ, ਮਹਾਂਪੁਰਖਾਂ ਨੇ ਨਾਮ ਰੱਖਿਆ ਦੀ। ਬਹੁਤ ਡਿਮਾਂਡ ਆ, ਤੁਸੀਂ ਦੇਖਿਆ ਹੋਣਾ ਬਾਹਰ, ਸੁਣਿਆ ਹੋਣਾ ਨਾ ਅੱਜ।
ਹੂੰ ਹੂੰ ਬਿਲਕੁਲ, ਮੈਂ ਤਾਂ ਹੀ ਤੁਹਾਨੂੰ ਪੁੱਛਿਆ ਵੀ ਮੈਂ ਮੈਨੂੰ ਤਾਂ ਪਤਾ ਹੀ ਅੱਜ ਲੱਗਿਆ ਵੀ ਇਹ ਚੀਜ਼ ਤੁਸੀਂ ਰੱਖੀ ਹੋਈ ਹੈ, ਵੀ ਕਹਿੰਦੇ ਫੱਟੇ ਚੱਕ ਨਾਮ ਉਹਦੇ ਚਕਾਂਦਾ ਵੀ ਫੱਟੇ ਹੀ ਆ ਇਹ।
ਹਾਂ ਬਿਲਕੁਲ,
ਬਿਲਕੁਲ।
ਉਹ ਸੰਤਾਂ ਨੇ ਤਾਂ ਹੀ ਨਾਮ ਰੱਖਿਆ ਸੀ, ਕਹਿੰਦੇ ਭਾਈ ਤੇਲ ਉਹ ਵੀ ਫੱਟੇ ਚੱਕ ਦਾ, ਨਾਮ ਵੀ ਫੱਟੇ ਚੱਕ ਇਹਦਾ।
ਹੂੰ। ਤੇ ਵੈਦ ਜੀ, ਜੇਕਰ ਕਿਸੇ ਨੇ ਹੁਣ ਜਿੱਦਾਂ ਕੋਈ ਵੀਡੀਓ ਦੇਖ ਰਿਹਾ ਜਾਂ ਉਹਨੇ ਕੈਂਸਰ ਦੀ ਦਵਾਈ ਲੈਣ ਆਉਣੀ ਆ, ਤੇ ਕਿੱਦਣ ਤੁਹਾਡੇ ਕੋਲ ਆ ਸਕਦਾ, ਤੇ ਉਹਨੂੰ ਪਤਾ ਜ਼ਰੂਰ ਦੱਸ ਦਿਓ।
ਤੇ ਕਿਰਪਾ ਮਾਲਕ ਦੀ।
ਕਈ ਕਹਿੰਦੇ ਸਾਨੂੰ ਇੱਥੇ ਪਤਾ ਨਹੀਂ ਲੱਭਦਾ, ਜਦੋਂ ਇੱਥੇ ਆਉਣਾ ਹੁੰਦਾ ਸਾਨੂੰ ਐਡਰੈਸ ਨਹੀਂ ਸਮਝ ਲੱਗਦੀ।
ਇਹ ਆਪਣੇ ਸਾਹਨੇਵਾਲ ਦੇ ਵਿੱਚ ਆ ਜੀ, ਨੇੜੇ ਸਰਕਾਰੀ ਹੋਸਪਿਟਲ ਤੇ ਸਾਹਨੇਵਾਲ ਦੇ ਵਿੱਚ ਸਿਵਲ ਹੋਸਪਿਟਲ ਆ ਬਿਲਕੁਲ ਨਾਲੇ ਉਹਦੀ ਬੀਹੀ ਦੇ ਵਿੱਚ ਆ ਜੋਗੀਆ ਫਾਰਮੇਸੀ, ਜ਼ਿਲ੍ਹਾ ਲੁਧਿਆਣਾ। ਸਾਹਨੇਵਾਲ ਦੇ ਵਿੱਚ ਬੈਠੇ ਆ ਸਰਕਾਰੀ ਹੋਸਪਿਟਲ ਦੇ ਕੋਲ।
ਤੇ ਸਵੇਰੇ ਅੱਠ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਬਹਿੰਦੇ ਹਾਂ। ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਤਿੰਨ ਦਿਨ ਨੇ ਸਾਡੇ ਉਰੇ ਮਿਲਣ ਦੇ ਜੀ।
ਹੂੰ ਜਿੱਦਣ ਸੇਵਾ ਫ੍ਰੀ ਲੱਗੀ ਹੋਈ ਹੈ।
ਸੇਵਾ ਫ੍ਰੀ ਆ ਜੀ ਕੈਂਸਰ ਵਾਲੇ ਮਰੀਜ਼ਾਂ ਦੀ, ਬਿਲਕੁਲ ਫ੍ਰੀ ਸੇਵਾ ਜੀ। ਬਾਕੀ ਹੋਰ ਮਰੀਜ਼ ਵੀ ਆਉਂਦੇ ਨੇ, ਬਣ ਗਈ ਬੁੱਧਵਾਰ ਨੂੰ ਫਾਰਮੇਸੀ ਸਾਰਿਆਂ ਦੀ ਛੁੱਟੀ ਹੁੰਦੀ ਆ, ਹੋਰ ਮਰੀਜ਼ਾਂ ਨੂੰ ਵੀ ਦੇਖਦੇ ਆ।
ਹੂੰ
ਜਾਣੀ ਕਿ ਆਹ ਤਿੰਨ ਦਿਨ ਸਪੈਸ਼ਲ ਰੱਖੇ ਗਏ ਨੇ ਜੀ। ਹਾਂਜੀ,
ਅ, ਜਿਸ ਤਰੀਕੇ ਨਾਲ ਸ- ਗੱਲਬਾਤ ਕੀਤੀ ਹੈ ਤੇ ਪਤਾ ਲੱਗਿਆ ਵੀ ਜਿਹੜੇ ਤਿੰਨ ਦਿਨ ਨੇ, ਯਾਨੀ ਕਿ ਸ਼ੁੱਕਰਵਾਰ, ਸ਼ਨੀਵਾਰ ਤੇ ਐਤਵਾਰ ਤੁਸੀਂ ਇੱਥੇ ਆ ਸਕਦੇ ਹੋ ਤੇ ਵੱਧ ਤੋਂ ਵੱਧ ਜਿਹੜਾ ਕੀ ਹੈ ਅ, ਇਸ ਸੇਵਾ ਦਾ ਜਿਹੜਾ ਕੀ ਹੈ ਲਾਹਾ ਲਓ, ਕਿਉਂਕਿ ਅ, ਜੇਕਰ ਗੱਲ ਕਰੀਏ ਅੱਜ ਕੱਲ੍ਹ ਬਹੁਤ ਜਿਹੜੀ ਸੰਗਤ ਆ ਉਹ ਇਸ ਚੀਜ਼ ਤੋਂ ਪੀੜਿਤ ਹੈ। ਕੈਂਸਰ ਬਿਮਾਰੀ ਬਹੁਤ ਵੱਡੇ ਪੱਧਰ ਉੱਤੇ ਜਿਹੜੀ ਕੀ ਹੈ ਵੱਧਦੀ ਪਈ ਹੈ ਤੇ ਜੇਕਰ ਅ, ਤੁਸੀਂ ਇਸ ਤੋਂ ਛੁਟਕਾਰਾ ਚਾਹੁੰਦੇ ਹੋ, ਇਸ ਤੋਂ ਰਾਹਤ ਚਾਹੁੰਦੇ ਹੋ ਤਾਂ ਬਿਲਕੁਲ ਵੈਦ ਯੋਗਿਆ ਜੀ ਕੋਲੇ ਪਹੁੰਚੋ। ਲੋਕੇਸ਼ਨ ਤੁਹਾਨੂੰ ਅ, ਦੱਸ ਦਿੱਤੀ ਗਈ ਹੈ ਤੇ ਇੱਕ ਵਾਰੀ ਫਿਰ ਦੱਸ ਦਿੰਦਾ, ਜਦੋਂ ਸਾਹਨੇ ਵਾਲੇ ਚੌਂਕ 'ਚ ਤੁਸੀਂ ਪਹੁੰਚਦੇ ਹੋ ਤਾਂ ਬਿਲਕੁਲ ਅ, ਪੁਲ ਚੜ੍ਹਨਾ, ਉੱਤਰਦੇ ਸਾਰ ਹੀ ਤੁਸੀਂ ਅ, ਜਿਹੜਾ ਕੀ ਹੈ ਰਾਈਟ ਸਾਈਡ ਮੁੜ ਕੇ ਅ, ਨਾਲ ਸਿਵਲ ਹਸਪੀਟਲ ਆਉਂਦਾ ਤਾਂ ਉਸਦੇ ਬਿਲਕੁਲ ਸਾਹਮਣੇ ਇੱਕ ਗਲੀ ਜਾਂਦੀ ਹੈ, ਉਹਦੇ ਅੰਦਰ ਆ ਕੇ ਬਿਲਕੁਲ ਉੱਥੇ ਸੀ ਵੈਦ ਯੋਗੀਆ ਫਾਰਮੇਸੀ ਹੈਗੀ, ਜਿੱਥੇ ਤੁਸੀਂ ਆ ਕੇ ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਜਿਹੜੀ ਕੀ ਹੈ ਬਿਲਕੁਲ ਮੁਫਤ ਦਵਾਈ ਜਿਹੜੀ ਕੀ ਹੈ ਉਹ ਲੈ ਸਕਦੇ ਹੋ ਤੇ ਇਸ ਬਿਮਾਰੀ ਤੋਂ ਜਿਹੜੀ ਕੀ ਹੈ ਰਾਹਤ ਪਾ ਸਕਦੇ ਹੋ। ਵੀ ਜਿਸ ਤਰੀਕੇ ਨਾਲ ਕਈਆਂ ਦੇ ਅੰਗਰੇਜ਼ੀ ਇਲਾਜ ਚੱਲਦੇ ਇੱਥੇ ਹਸਪਤਾਲਾਂ ਤੋਂ ਚੱਲਦੇ ਨੇ, ਤਾਂ ਉਹ ਅ, ਕਿਸ ਤਰੀਕੇ ਨਾਲ ਇਸ ਚੀਜ਼ ਦਵਾਈ ਨੂੰ ਜਿਹੜਾ ਕੀ ਹੈ ਉਹਨੂੰ ਫੋਲੋ ਕਰਨ, ਕਿਵੇਂ ਉਹ ਦਵਾਈ ਇਹ ਖਾਣ, ਕਿਉਂਕਿ ਉਹ ਜਿਹੜੇ ਡਾਕਟਰ ਨੇ ਉਹ ਕਹਿ ਦਿੰਦੇ ਨਹੀਂ ਜੀ ਤੁਸੀਂ ਇਹਦੇ ਨਾਲ ਕੋਈ ਹੋਰ ਦਵਾਈ ਨਹੀਂ ਖਾਣੀ, ਤਾਂ ਉਹਦੇ ਬਾਰੇ ਕੀ?
ਸਭ ਤੋਂ ਪਹਿਲਾਂ ਇਹੋ ਬੇਨਤੀ ਕਰਾਂਗੇ, ਚਲੋ ਜਿਹੜੇ ਡਾਕਟਰ ਨੇ ਉਹ ਵੀ ਇੱਕ ਰੱਬ ਦਾ ਰੂਪ ਨੇ, ਪਰਮਾਤਮਾ ਦਾ ਰੂਪ ਨੇ ਡਾਕਟਰ ਵੀ। ਅਸੀਂ ਇਹੀ ਸਾਰੇ ਭੈਣ ਭਾਈਆਂ ਨੂੰ ਬੇਨਤੀ ਕਰਾਂਗੇ, ਜੇ ਤੁਹਾਡੀ ਅੰਗਰੇਜ਼ੀ ਇਲਾਜ ਵੀ ਚੱਲਦਾ ਉਹਦੇ ਨਾਲ ਆ ਕੇ ਇਹ ਸਾਡੇ ਵਾਲਾ ਪ੍ਰਸ਼ਾਦ ਆ ਜਿਹੜੀ ਇਹ ਵੀ ਦਵਾਈ ਸ਼ੁਰੂ ਕਰ ਲਓ, ਨਾਲ ਸ਼ੁਰੂ ਕਰ ਲਓ, ਸਵੇਰੇ ਸ਼ਾਮ ਲੈਣੀ ਆ, ਸਤਿਗੁਰੂ ਦੁੱਖ ਤੋੜਨਗੇ ਜੀ, ਕਿਰਪਾ ਕਰਨਗੇ। ਇਹ ਬੇਨਤੀ ਹੋਆ ਸਾਡੀ ਜਾਣੀ ਕਿ।
ਹੂੰ ਜਿਹੜੀ ਕਿ ਹਾਲੇ ਤੀਕਰ ਸੰਗਤ ਹੈ ਇਸ ਫ੍ਰੀ ਸੇਵਾ ਦਾ ਜਿਹੜਾ ਕੀ ਹੈ ਲਾਹਾ ਲੈ ਚੁੱਕੀ ਹੈ ਜੀ?
ਹਜ਼ਾਰਾਂ ਹੀ ਹਜ਼ਾਰਾਂ ਹੀ ਲੈ ਗਏ ਜੀ।
ਹਜ਼ਾਰਾਂ।
ਸੋਲਾਂ ਤਰੀਕ ਤੋਂ ਲੰਗਰ ਲਾਇਆ ਸੀ, ਕਿਸੇ ਤਰ੍ਹਾਂ ਦਾ ਕੈਂਸਰ ਹੋਵੇ ਦਵਾਈ ਦਾ ਜਿਹੜਾ ਵੈਦ ਜੀ ਪ੍ਰਸ਼ਾਦ ਕਹਿੰਦੇ ਨੇ ਇਹਨੂੰ, ਤੇ ਹਜ਼ਾਰਾਂ 'ਚ ਗਿਣਤੀ ਆ ਜੀ, ਹਜ਼ਾਰਾਂ 'ਚ ਸੰਗਤਾਂ ਲਾਹੇ ਲੈ ਰਹੀਆਂ ਨੇ।
ਹੂੰ ਹੂੰ
ਹਾਂ, ਦੇਖੋ ਕਿੰਨਾ ਇਕੱਠ ਹੋਇਆ, ਤੁਸੀਂ ਦੇਖ ਰਹੇ ਹੋ ਸੰਗਤ ਦਾ।
ਸੰਗਤ ਹੂੰ
ਬਸ ਸਵੇਰ ਦੀਆਂ ਲਾਈਨਾਂ ਲੱਗੀਆਂ, ਲਾਈਨਾਂ ਲੱਗਦੀਆਂ ਨੇ ਸਵੇਰੇ ਸਾਝਰੇ ਤੋਂ ਲੱਗ ਜਾਂਦੀਆਂ ਨੇ ਮਹਾਰਾਜ।
ਬਿਲਕੁਲ ਠਾਠਾ ਮਾਰਦਾ ਇਕੱਠ ਜਦੋਂ ਉੱਥੇ ਪਹੁੰਚਦੇ ਆ ਤਾਂ ਨਜ਼ਰ ਆਉਂਦਾ ਵੀ ਅ, ਜਿਹੜੇ ਕਤਾਰਾਂ ਵਿੱਚ ਬੈਠੇ ਨੇ ਵੀ ਕਦੋਂ ਅ, ਸਾਡੀ ਵਾਰੀ ਆਊਗੀ ਤੇ ਸਾਰਾ ਕੁਝ। ਪੁੱਛਣਾ ਚਾਹੂੰਗਾ ਵੀ ਕੋਈ ਰਿਪੋਰਟਾਂ ਨਹੀਂ ਲੈ ਕੇ ਆਉਣੀਆਂ ਪੈਂਦੀਆਂ ਇੱਥੇ, ਕੋਈ ਤੁਹਾਡੇ ਪੁਰਾਣੇ ਰਿਕਾਰਡ ਨਹੀਂ ਲੈ ਕੇ ਆਉਣੇ ਪੈਂਦੇ, ਕਹਿੰਦੇ ਸਿਰਫ ਇੱਕ ਨਬਜ ਫੜ ਕੇ ਤੇ ਸਾਰੀ ਅ, ਸਰੀਰ ਜਿਹੜਾ ਖੋਲ ਦਿੰਦੇ ਉੱਥੇ।
ਕਈ ਵਾਰੀ ਇਹ ਹੁੰਦਾ, ਪਹਿਲੀ ਗੱਲ ਤਾਂ ਜਦੋਂ ਮਰੀਜ਼ ਨੂੰ ਪਤਾ ਮੈਨੂੰ ਪ੍ਰੋਬਲਮ ਆ, ਉਹਨੇ ਸਾਨੂੰ ਦੱਸੇ ਦੇਣਾ ਆ ਕੇ।
ਹਾਂ ਹਾਂ
ਨੰਬਰ ਦੋ 'ਤੇ ਕਈ ਵਾਰੀ ਵਾਲਾ ਰਿਪੋਰਟਾਂ ਲਿਆਉਂਦਾ ਆਪਣੇ ਡਾਕਟਰ ਸਾਹਿਬ ਨੇ, ਆਪਣੇ ਡਾਕਟਰ ਵੀ ਡਾਕਟਰ ਸਾਹਿਬ ਕਹਿੰਦੇ ਨੇ ਉਹਨਾਂ ਦੇ ਬੀ ਐਮ ਐਸ ਡਾਕਟਰ ਨੇ ਆਪਣੇ ਸੁਖਵਿੰਦਰ ਸਿੰਘ ਜੀ, ਉਹ ਰਿਪੋਰਟਾਂ ਦੇਖ ਲੈਂਦੇ ਨੇ ਸਾਰੀਆਂ।
ਹੂੰ
ਕਈ ਵਾਰੀ ਇਹ ਹੁੰਦਾ ਜਿਹੜਾ ਸਾਡਾ ਤਜਰਬਾ, ਅਸੀਂ ਨਬਜ ਦੇਖ ਲੈਂਦੇ ਹਾਂ ਜੀ, ਵਾਯੂ ਪਿੱਤ ਕਫ ਦੇਖਦੇ ਹਾਂ ਵੀ ਕਿਹੜੀ ਪ੍ਰਕਿਰਤੀ ਵਧੀਆ, ਦੁਸ਼ਟ ਕਿਹੜੇ ਪੈਦਾ ਹੋਏ ਨੇ, ਕਿਹੜੇ ਦੋਸ਼ ਵਧੇ ਹੋਏ ਨੇ, ਸਾਨੂੰ ਨਬਜ ਤੋਂ ਹੀ ਪਤਾ ਲੱਗ ਜਾਂਦਾ ਜੀ। ਬਸ ਨਬਜ ਆਈ ਆਪਣੀ ਸਭ ਤੋਂ ਵੱਡੀ ਐਮ ਆਰ ਆਈ ਨਬਜ ਆਈ ਆਪਣੀ।
ਬਿਲਕੁਲ ਬਿਲਕੁਲ।
ਹਾਂਜੀ,
ਤਾਂ ਮਤਲਬ ਇਹ ਤਪੱਸਿਆ ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ ਜੋ ਅ, ਤਪੱਸਿਆ ਕੀਤੀ ਹੈ ਇਹ ਸਾਰੀ ਇਸ ਕਿੱਤੇ ਦੀ ਆਪਣੀ ਤੁਸੀਂ, ਤੇ ਜਿਹਦੇ ਕਰਕੇ ਜਿਹੜਾ ਮਰੀਜ਼ ਨੂੰ ਕੋਈ ਇੱਥੇ ਭੱਜਣਾ ਨਹੀਂ ਪੈਂਦਾ। ਜਿਵੇਂ ਡਾਕਟਰ ਭਜਾਉਂਦੇ ਬਹੁਤ ਨੇ ਵੀ ਜੀ ਤੁਸੀਂ ਐਕਸਰੇ ਵੀ ਕਰਾ ਲਿਆਓ, ਐਮ ਆਰ ਆਈ ਵੀ ਕਰਾ ਲਓ, ਪਰ ਇੱਥੇ ਸਿਰਫ ਪਹੁੰਚਣਾ ਤੁਹਾਡੇ ਕੋਲੇ ਆ ਤੇ ਆਪੇ ਸਾਰਾ ਕੁਝ ਪਤਾ ਲੱਗ ਜਾਂਦਾ।
ਬਸ ਜੀ ਗੁਰੂ ਦੀ ਕਿਰਪਾ ਹੈ, ਇਹ ਵੈਦ ਜੋਗੀਆਂ ਦੀ ਕਿਰਪਾ ਹੈ। ਬਸ ਸਾਨੂੰ ਬਚਪਨ ਤੋਂ ਹੀ ਉਹਨਾਂ ਨੇ ਚੇਲਾ ਬਣਾਇਆ, ਨਾੜੀ ਪ੍ਰੀਖਣ ਕਰਾਉਂਦੇ ਰਹੇ ਸਾਨੂੰ ਵੀ ਨਾਭੀ ਦਾ ਗਿਆਨ ਲਓ, ਤੇ ਨਾਭੀ ਦਾ ਗਿਆਨ ਹੈ ਜੀ।
ਹੂੰ
ਅੱਜ ਟੱਡੇ ਕੋਈ ਆ ਜਾਵੇ, ਚਲੋ ਬਾਣਾ ਪਾਇਆ ਹੋਇਆ, ਇਸ ਮਾਣ ਨਹੀਂ ਹੁੰਦਾ, ਫਿਰ ਵੀ ਮੈਨੂੰ ਮਾਣ ਆ ਵੀ ਮੈਂ ਬਚਪਨ ਤੋਂ ਇਸ ਲਾਈਨ 'ਚ ਆ।
ਬਿਲਕੁਲ।
ਅਤੇ ਨਾ ਕੋਈ ਆਪਣੇ ਆਪ ਨੂੰ ਨਾੜੀ ਪ੍ਰੀਖਣ ਕਹਿੰਦਾ ਹੋਵੇ, ਸਾਡੇ ਸਾਹਮਣੇ ਆ ਕੇ ਬਹਿ ਦੇਵੇ, ਮਰੀਜ਼ ਬਿਠਾ ਦਾਂਗੇ ਵੀ ਇਹਨੇ ਬੋਲਣਾ ਨਹੀਂ, ਰੋਗ ਦੱਸ, ਜਾਂ ਸਾਡੇ ਕੋਲ ਲਿਆ ਤੂੰ ਮਰੀਜ਼, ਆਹੀ ਦੱਸਾਂਗੇ, ਨਾ ਵੀ ਦੇਖ ਕੇ ਦੱਸਾਂਗੇ।
ਹੂੰ ਹੂੰ ਚੱਲ ਚੈਲੰਜ ਕਰ ਸਕਦੇ ਹਾਂ,
ਬਾਬੇ ਦੀ ਕਿਰਪਾ ਹੈ, ਭਗਵਾਨ ਸ਼੍ਰੀ ਚੰਦ ਮਹਾਰਾਜ ਦੀ ਕਿਰਪਾ ਹੈ, ਨਾੜੀ ਪ੍ਰੀਖਣ ਕਰਾਂਗੇ ਜੀ।
ਨਾੜੀ ਪ੍ਰੀਖਣ ਕਰ।
ਹਾਂ, ਕਿਉਂਕਿ ਜਿਹੜੇ ਡਾਕਟਰ ਹੁੰਦੇ ਨੇ ਨਾ, ਉਹਨਾਂ ਨੂੰ ਜਾ ਕੇ ਦੱਸਣਾ ਪੈਂਦਾ ਮੈਨੂੰ ਆਹ ਰੋਗ ਆ, ਮੇਰੇ ਆਹ ਪ੍ਰੋਬਲਮ ਆ, ਉਹਨੂੰ ਕੱਲੀ ਕੱਲੀ ਡਾਕਟਰ ਸਾਹਿਬ ਨੂੰ ਦੱਸਣੀ ਪੈਂਦੀ ਹੈ।
ਹਾਂ
ਜਿਹੜਾ ਅਸਲੀ ਵੈਦ ਹੁੰਦਾ ਉਹਨੂੰ ਰੋਗ ਦੱਸਣਾ ਨਹੀਂ ਪੈਂਦਾ, ਉਹਨੂੰ ਰੋਗ ਨਹੀਂ ਦੱਸਣਾ, ਵੈਦ ਦੱਸੂਗਾ ਤੇਰੇ 'ਚ ਰੋਗ ਕੀ ਆ, ਉਹ ਵੈਦ ਹੁੰਦਾ।
ਬਿਲਕੁਲ
ਜੇ ਵੈਦ ਨੂੰ ਆ ਕੇ ਸਾਰੀਆਂ ਗੱਲਾਂ ਦੱਸਦੀਆਂ, ਫਿਰ ਵੈਦ ਸਵਾਹ ਦਾ ਵੈਦ ਆ ਉਹ।
ਸਹੀ ਗੱਲ ਹੈ ਜੀ।
ਵੈਦ ਵੈਦ ਕੋਲ ਆ ਕੇ ਕੋਈ ਰੋਗ ਦੱਸਣ ਦੀ ਲੋੜ ਨਹੀਂ ਪੈਂਦੀ। ਜੇ ਆਪਾਂ ਐਲੋਪੈਥੀ ਦਵਾਈ ਟਰੀਟਮੈਂਟ ਕਰਦੇ ਹਾਂ, ਡਾਕਟਰ ਸਾਹਿਬ ਕੋਲ ਜਾਂਦੇ ਹਾਂ, ਉਹਨਾਂ ਨੂੰ ਸਾਰਾ ਕੁਝ ਹੀ ਦੱਸਣਾ ਪੈਂਦਾ। ਵੈਦ ਨੂੰ ਇਹ ਗੱਲਾਂ ਕੋਈ ਨਹੀਂ ਦੱਸਣੀਆਂ ਪੈਂਦੀਆਂ, ਵੈਦ ਆਪਾਂ ਨੂੰ ਆਪ ਦੱਸੂਗਾ ਮਰੀਜ਼ ਨੂੰ ਤੇਰੇ 'ਚ ਆਹ ਭਾਈ ਪ੍ਰੋਬਲਮ ਆ, ਉਹਨੂੰ ਵੈਦ ਕੀ ਕਹਿੰਦੇ ਨੇ ਜੀ।
ਮਾਤਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਹਿੰਦੇ ਦਵਾਈ ਇੱਥੇ ਕੈਂਸਰ ਦੀ ਫ੍ਰੀ ਦਿੱਤੀ ਜਾ ਰਹੀ ਹੈ,
ਫ੍ਰੀ ਦਿੱਤੀ ਜਾਂਦੀ ਹੈ ਜੀ।
ਹਾਂਜੀ, ਫ੍ਰੀ ਜੀ।
ਕਿੱਥੋਂ ਆਏ ਤੁਸੀਂ?
ਅਸੀਂ ਜੀ ਮਾਣਕ ਮਾਜਰੇ ਤੋਂ, ਖੰਨੇ ਤੋਂ।
ਅਸੀਂ ਖੰਨੇ ਹਾਂ।
ਖੰਨੇ ਤੋਂ ਆਏ ਹੋ।
ਹਾਂਜੀ।
ਤੇ ਤੁਹਾਨੂੰ ਇੱਥੇ ਆਉਣ ਬਾਰੇ ਪਤਾ ਕਿਵੇਂ ਲੱਗਿਆ ਸੀਗਾ ਜੀ?
ਅਸੀਂ ਜੀ ਵੀਡੀਓ ਦੇਖੀ।
ਵੀਡੀਓ ਕਾਲ 'ਤੇ ਦੇਖਿਆ ਸੀਗਾ ਜੀ।
ਹੂੰ ਵੀਡੀਓ ਦੇਖਿਆ ਸੀਗਾ।
ਹਾਂਜੀ, ਵੀਡੀਓ ਦੇਖਿਆ ਸੀਗਾ ਜੀ।
ਹੂੰ ਤੇ ਕਿੰਨਾ ਕਿੰਨਾ ਪੁਰਾਣਾ ਕੈਂਸਰ ਹੈ ਜੀ ਇੱਥੇ?
ਦੋ ਤਿੰਨ ਸਾਲ ਦਾ ਹੈਗਾ ਜੀ।
ਦੋ ਤਿੰਨ ਸਾਲ ਹੋ ਗਏ ਜੀ।
ਦੋ ਤਿੰਨ ਸਾਲ ਹੈਗਾ।
ਹਾਂਜੀ।
ਤੇ ਅ, ਪਹਿਲਾਂ ਦਵਾਈਆਂ ਵੀ ਖਾਧੀਆਂ ਬਾਹਰੋਂ ਕਿਤੋਂ?
ਬਹੁਤ ਖਾਧੀਆਂ ਦਵਾਈਆਂ ਜੀ।
ਹਾਂਜੀ, ਖਾਧੀ ਦਵਾਈ।
ਹੂੰ ਪਰ ਫਰਕ ਨਹੀਂ ਪਿਆ ਕਿਤੋਂ।
ਹਾਂਜੀ, ਫਰਕ ਨਹੀਂ ਪਿਆ ਕੋਈ ਜੀ।
ਹੂੰ ਤੇ ਹੈਗੀ ਉਮੀਦ ਕਿ ਇੱਥੋਂ ਜੇ ਦਵਾਈ ਲਓਗੇ ਤੇ ਫਰਕ ਪਏ?
ਹਾਂਜੀ, ਉਮੀਦ ਪੱਕੀ ਉਮੀਦ ਹੈ ਜੀ।
ਆਹੋ ਜੀ, ਇੱਥੇ ਉਮੀਦ ਹੈਗੀ ਆ ਜੀ, ਮਤਲਬ ਵੀ ਆਰਾਮ ਆਊਗਾ ਸਾਨੂੰ।
ਤੁਹਾਨੂੰ ਪਤਾ ਕਿਵੇਂ ਲੱਗਿਆ ਸੀ ਇੱਥੇ ਵੀ ਜਿਹੜੀ ਦਵਾਈ ਹੈ ਦਿੱਤੀ ਜਾ ਰਹੀ ਹੈ?
ਇਹ ਮੈਂ ਜਿੱਦਾਂ ਨਾ ਕਿਸੇ ਨੇ ਮੈਨੂੰ WhatsApp 'ਤੇ ਸੈਂਡ ਕੀਤਾ ਸੀਗਾ ਅਤੇ ਉਹ ਮੈਂ ਦੇਖ ਕੇ ਤਾਂ ਇਹਨਾਂ ਨੂੰ ਫੋਨ ਕਰਕੇ ਫਿਰ ਮੈਂ ਦਵਾਈ ਲੈਣ ਆਇਆ ਸੀ।
ਹੂੰ ਹੂੰ
ਇਹ ਮੈਂ ਯਾਨੀ ਕਿ ਦੋ ਹਜ਼ਾਰ ਇੱਕੀ ਦਾ ਬਿਮਾਰ ਹਾਂ, ਫੂਡ ਪਾਈਪ ਦੇ ਵਿੱਚ ਕੈਂਸਰ ਆ ਮੈਨੂੰ।
ਦੋ ਹਜ਼ਾਰ ਇੱਕੀ ਤੋਂ ਫੂਡ ਪਾਈਪ 'ਚ ਕੈਂਸਰ ਆ।
ਹਾਂਜੀ, ਮੈਂ ਪੀ ਜੀ ਆਈ 'ਚ ਇਲਾਜ ਕਰਵਾਇਆ ਸੀਗਾ ਅਤੇ ਉੱਥੇ ਸਟੰਟ ਵੀ ਪਿਆ ਅਤੇ ਮੇਰੇ ਕੀਮੋ ਵੀ ਲੱਗੀਆਂ ਚਾਰ, ਅਤੇ ਮੈਨੂੰ ਰੋਟੀ ਨਹੀਂ ਜਾ ਰਹੀ, ਢਾਈ ਤਿੰਨ ਸਾਲ ਹੀ ਹੋ ਰੋਟੀ ਨਹੀਂ ਖਾਧੀ ਹੈ, ਸਿਰਫ ਲਿਕੁਇਡ ਹੀ ਜਾਂਦਾ।
ਤੇ ਹੂੰ ਹੂੰ ਸਿਰਫ ਲਿਕੁਇਡ, ਖੁਰਾਕ ਕੁਛ ਨਹੀਂ ਖਾਣਾ, ਮੀਨਸ ਸੋਲਿਡ ਪਦਾਰਥ ਕੁਛ ਨਹੀਂ ਖਾਧਾ ਜਾਂਦਾ।
ਹਾਂ, ਕੁਛ ਨਹੀਂ ਜਾ ਹੁੰਦਾ, ਸਿਰਫ ਲਿਕੁਇਡ ਹੀ ਜਾਂਦਾ। ਅਤੇ ਤਾਂ ਫਿਰ ਇਹਨੇ ਇੱਥੇ ਮੈਨੂੰ ਦੱਸਿਆ ਸੀ ਅਤੇ ਬਾਕੀ ਹੁਣ ਦਵਾਈ ਆਪਾਂ ਵਿਸ਼ਵਾਸ ਕਰਕੇ ਖਾਵਾਂਗੇ ਤਾਂ ਆਪਾਂ ਆਟੋਮੈਟਿਕ ਹੀ ਠੀਕ ਹੋਵਾਂਗੇ।
ਹਾਂ ਹੂੰ ਕਹਿੰਦੇ ਪੈਸੇ ਕੋਈ ਨਹੀਂ ਲਿਆ ਇੱਥੋਂ ਦੀ।
ਇੱਥੇ ਪੈਸੇ ਕੋਈ ਨਹੀਂ, ਸ਼ਰਧਾ ਹੈ ਤੁਹਾਡੀ, ਜੋ ਤੁਹਾਡੀ ਭੇਟਾ ਆ, ਸੌ ਪੰਜਾਹ ਤੁਹਾਡਾ ਜੋ ਸ਼ਰਧਾ ਸ਼ਰਧਾ ਤੁਸੀਂ ਦੇ ਸਕਦੇ ਆ, ਉੱਦਾਂ ਕੋਈ ਲਿਮਿਟ ਪੈਸੇ ਨਹੀਂ, ਮੰਗ ਕੇ ਕੋਈ ਪੈਸੇ, ਸੇਵਾ ਲਾਈ ਹੋਈ।
ਹਾਂ ਹੂੰ ਹੂੰ ਮੰਗ ਕੇ ਨਹੀਂ ਲੈਂਦੇ ਹੈਂ, ਸੇਵਾ ਲੱਗੀ ਹੋਈ ਹੈ ਇੱਥੇ। ਤੇ ਪਹਿਲਾਂ ਕਿੰਨੇ ਕੁ ਪੈਸੇ ਇੱਥੇ ਤੁਸੀਂ ਆਪਣੀ ਮੀਨਸ ਇਲਾਜ ਉੱਤੇ ਜਿਹੜਾ ਕਿ ਲਗਾ?
ਮੈਂ ਨਾ ਸਟਾਰਟਿੰਗ 'ਤੇ ਇੱਥੇ ਮੈਂ ਸਟਾਰਟਿੰਗ ਮੈਂ ਤਾਂ ਪੀਜੀਆਈ 'ਚ ਇਲਾਜ ਕਰਾਇਆ ਸੀ। ਉੱਥੇ ਤਾਂ ਸਰਕਾਰੀ ਤੌਰ 'ਤੇ ਇਲਾਜ ਉੱਥੇ ਹੁੰਦਾ ਸੀਗਾ।
ਹਾਂਜੀ। ਹਾਂ ਹਾਂ ਹਾਂ।
ਉੱਥੇ ਜਦੋਂ ਨੋਰਮਲੀ ਮਾੜਾ ਮੋਟਾ ਖਰਚਾ ਕਰਾਇਆ ਕਰੂਆ ਜਾਂ ਉੱਥੇ ਰਹਿਣਾ ਸਹਿਣਾ ਉਹਦਾ ਹੁੰਦਾ ਸੀ ਖਰਚਾ, ਜਾਂ ਕਿਤੇ ਪੈਟ ਸਕੈਨ ਕਰਾਉਣੀ ਹੋਵੇ ਜਾਂ ਬਾਹਰੋਂ ਐਮਰਜੈਂਸੀ ਕੋਈ ਫੇਰ ਪੈਸੇ ਲਓ, ਉੱਦਾਂ ਅੰਦਰੋਂ ਸਭ ਕੁਛ ਹੁੰਦਾ ਸੀਗਾ।
ਹੂੰ। ਤੇ ਹੁਣ ਜਿਵੇਂ ਇੱਥੋਂ ਖਾ ਰਹੇ ਹੋ, ਯਕੀਨ ਹੈਗਾ ਕਿ ਅ, ਫਰਕ ਪਊਗਾ ਜੀ?
ਇੱਥੇ ਅੱਜ ਸਟਾਰਟਿੰਗ 'ਤੇ ਮੈਂ ਇੱਥੇ ਆਇਆ ਹੋਇਆ ਅਤੇ ਕਈ ਬੰਦਿਆਂ ਨਾਲ ਮੇਰੀ ਗੱਲਬਾਤ ਹੋਈ ਹੈ ਜਿਨ੍ਹਾਂ ਨੇ ਦਵਾਈ ਇੱਥੋਂ ਖਾਧੀ ਆ, ਅਤੇ ਉਹਨਾਂ ਦੇ ਬੇਸ 'ਤੇ ਮੈਂ ਜਿਹੜੇ ਵਿਸ਼ਵਾਸ ਕਰਕੇ ਇੱਥੇ ਆਇਆ ਹੋਇਆ।
ਹਾਂ। ਹੂੰ।
ਬਾਕੀ ਆਪਾਂ ਵਿਸ਼ਵਾਸ ਕਰਕੇ ਖਾਵਾਂਗੇ ਤਾਂ ਆਟੋਮੈਟਿਕ।
ਇਹ ਤੇ ਦਵਾਈ ਜਿਹੜੀ ਹੈ ਬਿਲਕੁਲ ਕਹਿੰਦੇ ਬਈ ਜੀ ਮੁਫਤ ਦਿੱਤੀ ਜਾ ਰਹੀ ਹੈ ਇੱਥੇ।
ਹਾਂਜੀ ਬਾਬਾ ਜੀ, ਮੁਫਤ ਦਿੱਤੀ ਜਾ ਰਹੀ ਹੈ ਜੀ।
ਕੋਈ ਪੈਸਾ ਨਹੀਂ ਲਿਆ ਤੁਹਾਡੇ ਤੋਂ?
ਨਹੀਂ, ਕੋਈ ਪੈਸਾ ਨਹੀਂ, ਆਪਣੀ ਸ਼ਰਧਾ ਸੇਵਾ ਪਾ ਦਿਓ, ਨਹੀਂ ਤਾਂ ਆਪਣੀ ਨਹੀਂ ਮੰਗ ਕੇ ਕੁਛ ਨਹੀਂ, ਸੇਵਾ ਭਾਵਨਾ ਆ।
ਆਏ ਕਿ ਹੂੰ, ਮੰਗ ਕੇ ਕੁਛ ਨਹੀਂ ਹੈ। ਹੂੰ ਹੂੰ। ਤੁਸੀਂ ਕਿੱਥੋਂ ਆਏ ਹੋ ਜੀ?
ਅਸੀਂ ਫਗਵਾੜੇ ਦੇ ਲਾਗੇੋਂ ਆਏ ਹਾਂ ਜੀ।
ਫਗਵਾੜੇ ਦੇ ਲਾਗੇ ਆਏ ਹੋ। ਤੇ ਤੁਹਾਨੂੰ ਅ, ਇਹਨਾਂ ਬਾਰੇ ਪਤਾ ਕਿੱਥੋਂ ਲੱਗਿਆ ਵੀ ਇੱਥੇ ਜਿੱਦਾਂ ਫ੍ਰੀ ਦਵਾਈ ਦਿੱਤੀ?
ਹਾਂਜੀ ਹਾਂਜੀ। ਮੈਂ ਟੀ ਵੀ ਤੇ ਐਡ ਉੱਤੇ ਇੰਸਟਾਗ੍ਰਾਮ ਤੇ ਐਡ ਦੇਖੀ ਸੀ ਜੀ, ਉਹਦੇ ਤੋਂ ਐਡ ਤੋਂ ਦੇਖ ਕੇ ਤਾਂ ਆਏ ਹਾਂ ਜੀ।
ਹੂੰ। ਉੱਥੋਂ ਆਏ ਹੋ।
ਹਾਂਜੀ।
ਤੇ ਅ, ਕਿੰਨੇ ਸਮੇਂ ਦੀ ਬਿਮਾਰੀ ਜਿਹੜੀ ਚੱਲਦੀ ਆ ਰਹੀ ਹੈ ਜੀ?
ਇਹ ਚੱਲਦੀ ਨੂੰ ਹੋ ਗਿਆ ਤਕਰੀਬਨ ਸਾਲ ਦੇ ਲੱਗ ਗਿਆ, ਪਹਿਲੀ ਫਸਟ ਦਫਾ ਆਏ ਹਾਂ ਅਸੀਂ।
ਜਿਹੜੇ ਨੇ ਇਲਾਜ ਉੱਤੇ ਲੱਗ ਚੁੱਕੇ,
ਪਹਿਲਾਂ ਪੈਸੇ ਤਾਂ ਲਾਤੇ ਤਿੰਨ ਚਾਰ ਲੱਖ ਰੁਪਈਆ।
ਪਰ ਹੁਣ ਯਕੀਨ ਕਰਕੇ ਆਏ ਹੋ
ਹਾਂਜੀ ਜੀ, ਵਿਸ਼ਵਾਸ ਕਰਕੇ ਆਏ ਹਾਂ ਜੀ।
ਤੇ ਅ, ਲੱਗਦਾ ਵੀ ਕਿ ਫਰਕ ਪਏਗਾ ਹੁਣ ਤੇ ਜਿੱਦਾਂ?
ਮੈਂ ਕਿਹਾ ਜੀ ਦੇਖੋ, ਵਿਸ਼ਵਾਸ ਤੇ ਆਸਥਾ ਹੁੰਦੀ ਹੈ ਜੀ, ਵਿਸ਼ਵਾਸ ਤੇ ਆਸਥਾ ਨਾਲ ਹੀ ਆਏ ਹਾਂ।
ਹੂੰ। ਜੀ ਕਹਿੰਦੇ ਦਵਾਈ ਲੈਣ ਤੁਸੀਂ ਪਹੁੰਚੇ ਹੋ ਤੇ ਦਵਾਈ ਕਹਿੰਦੇ ਇੱਥੇ ਪੈਸਾ ਕੋਈ ਨਹੀਂ ਲਿਆ ਜਾ ਰਿਹਾ, ਬਿਲਕੁਲ ਫ੍ਰੀ ਦਵਾਈ ਦੇ ਰਹੇ ਨੇ।
ਇਹ ਤਾਂ ਜੀ ਉਹ ਕਹਿੰਦੇ ਆਪਦੀ ਮਰਜ਼ੀ ਆ, ਫਰੀ ਵਾਲੀ ਆ, ਫਰੀ ਹੋਈ ਆ।
ਹੂੰ ਹੂੰ, ਫ੍ਰੀ ਆ।
ਹਾਂ, ਅਸੀਂ ਮੋਗੇ ਤੋਂ ਆਏ ਹਾਂ ਜੀ।
ਕਿੱਥੋਂ ਆਏ ਹੋ ਤੁਸੀਂ ਇੱਥੇ ਜੀ? ਮੋਗੇ ਤੋਂ ਆਏ ਹੋ।
ਹਾਂਜੀ।
ਤੇ ਤੁਹਾਨੂੰ ਇਹਨਾਂ ਬਾਰੇ ਪਤਾ ਕਿੱਥੋਂ ਲੱਗਿਆ ਸੀਗਾ ਜੀ?
ਸਾਨੂੰ ਜੀ ਬਾਹਰ ਸਾਡਾ ਬੇਟਾ ਸੀਗਾ ਆਸਟ੍ਰੇਲੀਆ 'ਚ, ਉਹਨੇ ਦੱਸਿਆ ਜੀ।
ਹੂੰ। ਅੱਛਾ, ਉਹਨੇ ਵੀਡੀਓ ਭੇਜੀ ਸੀ ਤੁਹਾਨੂੰ ਇੱਥੋਂ ਦੀ?
ਆ ਹਾਂ, ਉਹਨੇ ਉਹਨੇ ਦੱਸਿਆ ਜੀ ਉੱਥੇ ਦਵਾਈ ਚੱਲਦੀ ਹੈ ਵੀ ਉੱਥੋਂ ਲੈ ਆਓ ਜੀ।
ਹੂੰ। ਤੇ ਇਹ ਬਿਮਾਰੀ ਚੱਲਦੀ ਨੂੰ ਕਿੰਨਾ ਕੁ ਸਮਾਂ ਹੋ ਗਿਆ ਜੀ ਇਹ?
ਦੋ ਕੁ ਮਹੀਨੇ ਹੋ ਗਏ।
ਦੋ ਕੁ ਮਹੀਨੇ ਹੋ ਗਏ। ਤੇ ਅ, ਪਹਿਲੋਂ ਕਿੰਨੇ ਕੁ ਪੈਸੇ ਜਿਹੜੇ ਲਗਾ ਚੁੱਕੇ ਹੋ?
ਨਹੀਂ, ਬਾਹਰ ਸੀ ਵੀ ਸਾਡਾ ਭਾਈ, ਮੇਰਾ ਭਾਈ ਸੀਗਾ ਤੇ ਹੁਣ ਬਾਹਰੋਂ ਆਇਆ ਸੀ, ਬਾਹਰੋਂ ਇਸ ਕਰਕੇ ਆਏ ਹਾਂ ਜੀ।
ਹੂੰ ਹੂੰ। ਤੇ ਹੁਣ ਤਾਂ ਇੱਥੇ ਪਹੁੰਚੇ ਹੋ।
ਪਹਿਲੇ ਦਿਨ ਹੀ ਆਇਆ ਜੀ।
ਹੂੰ। ਤੇ ਯਕੀਨ ਹੈਗਾ ਜੀ ਵੀ ਇਹ ਫਰਕ ਪਏਗਾ?
ਹਾਂ ਜੀ, ਯਕੀਨ ਤਾਂ ਪਰਮਾਤਮਾ ਦਾ ਹੈਗਾ ਜੀ, ਜਦੋਂ ਆਪਾਂ ਇੱਥੇ ਲੋਕ ਇੰਨੀ ਸੰਗਤ ਆ ਗੁਰੂ ਘਰ ਆਉਂਦੇ ਆ।
ਹੂੰ ਹੂੰ।
ਸਤਿ ਸ਼੍ਰੀ ਅਕਾਲ।
ਅ, ਕਿੱਥੋਂ ਆਏ ਤੁਸੀਂ ਅੱਜ?
ਅਸੀਂ ਪਾਣੀਪਤ ਤੋਂ।
ਪਾਣੀਪਤ ਤੋਂ।
ਹਾਂਜੀ ਹਾਂਜੀ, ਦੋ ਵਾਰੀ ਆਏ ਅਸੀਂ ਪਹਿਲਾਂ।
ਪਹਿਲੋਂ ਵੀ ਆਏ ਜੀ ਕਦੇ ਇੱਥੇ? ਹੂੰ। ਪਹਿਲੋਂ ਕਾਹਦੇ ਵਾਸਤੇ ਆਏ ਸੀਗੇ ਜੀ?
ਇਹ ਮੇਰੀ ਛਾਤੀ 'ਚ ਗੱਠ ਸੀਗੀ, ਕੈਂਸਰ ਹੀ ਦੱਸਿਆ ਸੀ ਡਾਕਟਰਾਂ ਨੇ।
ਹੂੰ ਹੂੰ।
ਹਾਂਜੀ, ਤੇ ਉਹ ਅਸੀਂ ਦਵਾਈ ਲੈਣ ਆਏ ਸੀ। ਸਾਨੂੰ ਉੱਥੋਂ ਪਾਣੀਪਤ ਤੋਂ ਹੀ ਕਿਸੇ ਡਾਕਟਰ ਨੇ ਹੀ ਭੇਜਿਆ ਸੀ। ਉਹਨਾਂ ਨੇ ਪਹਿਲੇ ਵੀ ਇੱਥੇ ਦੋ ਤਿੰਨ ਮਰੀਜ਼ ਭੇਜੇ ਨੇ। ਹਾਂ
ਤੇ ਅ, ਜਦੋਂ ਤੁਸੀਂ ਪਹਿਲੋਂ ਦਵਾਈ ਲੈ ਗਏ ਹੋ ਤਾਂ ਫਰਕ ਪਿਆ ਸੀ ਉਹਦੇ ਨਾਲ, ਜਦੋਂ ਤੁਸੀਂ ਦੱਸ ਰਹੇ ਹੋ ਗੱਠ ਸੀਗੀ ਪਹਿਲਾਂ?
ਹਾਂਜੀ, ਥੋੜਾ ਥੋੜਾ ਪਿਆ ਸੀ ਉਹਦੇ ਨਾਲ। ਹੁਣ ਜਿਹੜੀ ਅਸੀਂ ਬਾਅਦ ਚ ਪੰਦਰਾਂ ਦਿਨ ਦੀ ਲੈ ਕੇ ਆਏ, ਉਹਦੇ ਨਾਲ ਕਾਫੀ ਫਰਕ ਪਿਆ ਹੈ।
ਹੂੰ। ਕਹਿੰਦੇ ਅ, ਹੱਥ ਪੈਰ ਵੀ ਜਿਹੜੇ ਨੇ ਕਾਲੇ ਹੋਣੇ ਸ਼ੁਰੂ ਹੋ ਗਏ ਸੀਗੇ।
ਹਾਂਜੀ, ਬਹੁਤ ਸਾਰਾ ਸਰੀਰ ਹੀ ਕਾਲਾ ਪੈ ਗਿਆ ਸੀ, ਪੈਰ ਵੀ ਮੇਰੇ ਬਹੁਤ ਕਾਲੇ ਪੈ ਗਏ ਸੀਗੇ।
ਹੂੰ। ਪਰ ਹੁਣ ਬਿਲਕੁਲ ਸਹੀ ਹੈ।
ਹਾਂਜੀ ਹਾਂਜੀ, ਹੁਣ ਬਿਲਕੁਲ ਸਹੀ ਹੈ।
ਹੂੰ। ਤੇ ਹੁਣ ਅੱਜ ਅ, ਫਿਰ ਪਹੁੰਚੇ ਹੋ, ਅੱਜ ਕਿਹੜੀ ਅ, ਦਵਾਈ ਲੈਣ ਆਏ?
ਅੱਜ ਵੀ ਉਹੀ ਹਜੇ ਕਹਿ ਰਹੇ ਨੇ ਵੀ ਛੇ ਮਹੀਨੇ ਚੱਲੇਗੀ ਦਵਾਈ।
ਛੇ ਮਹੀਨੇ ਚੱਲੇਗੀ।
ਹਾਂਜੀ।
ਤੇ ਅ, ਪਹਿਲੋਂ ਵੀ ਕਿਤੋਂ ਹੋਰ ਵੀ ਦਵਾਈ ਵਗੈਰਾ ਲਈ ਸੀਗੀ ਇਸ ਤੋਂ ਪਹਿਲਾਂ?
ਹਾਂਜੀ ਲਈ, ਹਾਂਜੀ ਪਹਿਲੇ ਲਈ ਹੈ।
ਹੂੰ।
ਅਸੀਂ ਪਾਣੀਪਤ ਤੋਂ ਹੀ ਕੀਤੀ ਹੈ ਪਹਿਲੇ ਪਹਿਲੇ ਪਤੰਜਲੀ ਵਾਲਿਆਂ ਦੀ ਵੀ ਕੀਤੀ ਸੀਗੀ।
ਹੂੰ। ਪਰ ਵਾਰ ਫਰਕ ਨਹੀਂ ਪਿਆ ਕਿਤੋਂ?
ਨਹੀਂ, ਉਹਦੇ ਨਾਲ ਸਗੋਂ ਮੈਨੂੰ ਵੀ ਆਪਣਾ ਖਾਣਾ ਪੀਣਾ ਵੀ ਪਚਣਾ ਬੰਦ ਹੋ ਗਿਆ ਸੀਗਾ।
ਹੂੰ।
ਪਚਦਾ ਨਹੀਂ ਸੀ ਕੁਛ ਵੀ ਤੇ ਸਰੀਰ ਵੀ ਮੇਰਾ ਸਾਰਾ ਕਾਲਾ ਪੈ ਗਿਆ ਸੀਗਾ।
ਸਾਰਾ ਕਾਲਾ ਪੈ ਗਿਆ ਸੀ। ਪਰ ਜਦੋਂ ਅ, ਇੱਥੇ ਆਉਣਾ ਸ਼ੁਰੂ ਕੀਤਾ ਤਾਂ ਹੁਣ ਇਹ ਜਿਹੜਾ ਖਾਣਾ ਪਚਦਾ ਹੈ?
ਹਾਂਜੀ। ਹਾਂਜੀ, ਬਹੁਤ ਵਧੀਆ।
ਬਹੁਤ ਵਧੀਆ, ਸਾਰਾ ਕੁਝ ਸਹੀ ਹੈ।
ਹਾਂਜੀ ਹਾਂਜੀ, ਪਚਦਾ।